ਉਹਨੂੰ ਮਿਸ ਕਰਦੇ ਆ SHARRY MAAN ਨੂੰ। ਅੱਜ ਵੀ ਆਪਣੇ ਹਰਦੀਪ ਨੂੰ ਜਦੋਂ ਬੁਕਿੰਗ ਵਾਲੇ ਫੋਨ ਕਰਦੇ ਆ ਤਾਂ ਉਹ ਕਹਿੰਦੇ ਬਾਈ ਇਹ SHARRY MAAN ਕਰਾ ਦਿਓ।
ਹਾਂ,
ਅੱਜ ਵੀ ਕਹਿੰਦੇ ਯਾਰ ਵੀ SHARRY MAAN ਹੈਗੇ ਯਾਰ ਉਸ ਤਰੀਕ ਨੂੰ ਵਿਹਲਾ ਜੇ ਤੁਸੀਂ, ਹਾਂ।
ਜੇ ਤੁਸੀਂ ਬਿਜ਼ੀ ਆ ਜਾਂ ਪੁੱਛ ਲਓ।
ਤੇ ਮੈਨੂੰ ਲੱਗਦਾ ਜੇ ਪੰਜਾਬ ਆ ਕੇ SHARRY MAAN ਆ ਜੇ ਦੁਬਾਰਾ ਗਾਹ ਪਾ ਦੇਵੇ, ਪ੍ਰੋਗਰਾਮ ਕਰੇ, ਬਹੁਤ ਪ੍ਰੋਗਰਾਮ ਹੋਣ ਉਹਦੇ ਕੋਲੇ। ਮੈਨੂੰ ਲੱਗਦਾ ਉਹਨੂੰ ਗਾਣੇ ਵੀ ਕਰਨੇ ਚਾਹੀਦੇ ਨੇ। ਉੱਥੋਂ ਵਾਲਾ ਜਿਹੜਾ ਭਰਾ ਚੰਗਾ ਬਹੁਤ ਆ ਮੇਰੇ, ਮੈਨੂੰ ਬਹੁਤ ਚੰਗਾ ਲੱਗਾ ਕਿਉਂਕਿ ਮੈਨੂੰ ਮਾਮਾ ਕਹਿੰਦਾ ਉਹ ਤੁਹਾਡੇ ਸਾਰੇ ਸਰਕਲ ਦੇ ਵਿੱਚੋਂ ਹਰਫੋਰਨ ਸਾਰਾ ਤੁਹਾਡਾ ਸਾਰਾ ਸਰਕਲ ਯਾਰ ਮੁੱਲੇ ਤੁਸੀਂ ਪੁਰਾਣੇ ਸਾਰੇ ਦੋਸਤ, ਹਾਂ ਉਦੋਂ ਦੇ ਆੜੀ ਹੋਗੇ।
ਹਾਂ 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 ਹਾਂ, ਉਦੋਂ ਦੇ ਆੜੀ ਆਪਾਂ ਸਾਰੇ ਹੀ।
ਤਾਂ ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਤੇ ਜਿੱਦਾਂ ਉਹ ਕਈ ਵਾਰੀ ਇੱਧਰ ਉੱਧਰ ਕਰ ਦਿੰਦਾ ਹੈ, ਉਹ ਮੀਟਰ ਇੱਧਰ ਉੱਧਰ ਹੋ ਜਾਂਦਾ ਹੈ, ਹਨਾ ਉਹ ਹਾਂ ਤੇ ਉਹ ਹਾਂ ਮੈਂ ਉਹ ਕਹਿੰਦਾ ਚਲੋ ਉਹਦੀ ਲਾਈਫ ਉਹ ਇੱਕ ਅਲੱਗ ਹੀ, ਪਰ ਉਹਦੀ ਇੱਕ ਜਿਹੜੀ ਕਲਾਕਾਰ ਵਾਲੀ ਲਾਈਫ ਹੈ ਉਹ ਬਾਹਲੀ ਕਮਾਲ ਦੀ ਹੈ।
ਹਾਂ ਜੀ। <laughs> ਚਲੋ ਉਹਦਾ ਸੁਭਾਅ ਬਾਈ ਦਾ। ਹਾਂ।
ਕਿਹਨੂੰ ਕਿਹਨੂੰ ਇਦਾਂ ਲੱਗਣ ਦਿਆ ਕਿ ਕੁਲਵਿੰਦਰ ਬਿੱਲੇ ਦੀ ਇਹ ਵੀਡੀਓ ਦੇਖ ਕੇ SHARRY MAAN ਜਲਦੀ ਹੀ ਆਪਣੀ ਐਲਬਮ ਨਵੀਂ ਕੱਢ ਦੇਵੇਗਾ? ਮੈਨੂੰ ਤਾਂ ਇਦਾਂ ਲੱਗਣ ਦਿਆ, ਕਿਉਂਕਿ ਜਿਸ ਹਿਸਾਬ ਦੇ ਨਾਲ ਕੁਲਵਿੰਦਰ ਬਿੱਲੇ ਨੇ ਇਸ ਵੀਡੀਓ ਦੇ ਵਿੱਚ SHARRY MAAN ਨੂੰ ਸਮਝਾਇਆ ਹੈ ਤੇ ਉਹਨੇ ਇਹ ਵੀ ਕਿਹਾ ਹੈ ਕਿ ਜੋ ਕੁਝ ਹੋ ਗਿਆ ਉਹਨੂੰ ਭੁੱਲ ਕੇ ਜਿਹੜਾ ਕਿ ਵਾਪਸ ਆ ਜਾ। ਉਸ ਤੋਂ ਬਾਅਦ ਕੀ SHARRY MAAN ਹੁਣ ਕੁਲਵਿੰਦਰ ਬਿੱਲੇ ਦੀਆਂ ਇਹਨਾਂ ਗੱਲਾਂ ਦੇ ਉੱਤੇ ਗੌਰ ਕਰੇਗਾ? ਕਿਉਂਕਿ ਕੁਲਵਿੰਦਰ ਬਿੱਲੇ ਦਾ ਇਹ ਵੀ ਕਹਿਣਾ ਹੈ ਕਿ ਉਹ ਮੈਨੂੰ ਮਾਮਾ ਕਹਿੰਦਾ ਸੀਗਾ, ਪਰ ਉਸ ਤੋਂ ਬਾਅਦ ਜੋ ਕੁਝ ਪਰਮੀਸ਼ ਵਰਮਾ ਨਾਲ ਹੋਇਆ, ਜੋ ਕੁਝ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇਸ ਟਾਈਮ 'ਤੇ ਚੱਲਣ ਦਿਆ ਆ, ਉਹ ਸਾਰੀਆਂ ਗੱਲਾਂ ਨੂੰ ਲੈ ਕੇ SHARRY MAAN ਹਾਲੇ ਤੱਕ ਨਾਰਾਜ਼ ਆ, ਜਿਸ ਤੋਂ ਬਾਅਦ ਉਹ ਉੱਭਰ ਹੀ ਨਹੀਂ ਪਾਇਆ ਤੇ ਹਾਲੇ ਤੱਕ ਕੋਈ ਵੀ ਗਾਣੇ ਕਰਨ ਨੂੰ ਜਿਹੜਾ ਕਿ ਰਾਜੀ ਨਹੀਂ ਹੋਣ ਦਿਆ। SHARRY MAAN ਆਖਿਰਕਾਰ ਇੱਕ ਨਵੀਂ ਐਲਬਮ ਕਿਉਂ ਨਹੀਂ ਕਰਦਾ? ਇਹਦੇ ਪਿੱਛੇ ਸਾਰੀ ਗੱਲ ਜਿਹੜੀ ਕਿ ਪਰਮੀਸ਼ ਵਰਮਾ ਦੇ ਉਹ ਵਿਆਹ ਵਾਲੇ ਕਾਂਡ ਦੇ ਉੱਤੇ ਅੜੀ ਹੋਈ ਆ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਹੁਣ SHARRY MAAN ਦਾ ਮਨ ਅੱਕ ਚੁੱਕਿਆ, ਕਿਉਂਕਿ SHARRY MAAN Canada ਦੇ ਵਿੱਚ ਪੂਰਾ ਸੈਟਲ ਹੋਇਆ ਫਿਰਦਾ ਇਸ ਟਾਈਮ ਦੇ ਉੱਤੇ। ਪੀਣ ਖਾਣ ਵਾਲੀ ਗੱਲ ਜਿਹੜੀ ਕਿ ਆਪਣੀ ਕੁਲਵਿੰਦਰ ਬਿੱਲਾ ਨੇ ਇਸ ਵੀਡੀਓ ਦੇ ਵਿੱਚ ਦੱਸੀ ਸੀਗੀ ਅਤੇ ਇਹ ਵੀ ਕਿਹਾ ਸੀਗਾ ਕਿ ਉਹਨੂੰ ਵਾਪਸੀ ਜਿਹੜੀ ਕਿ ਉਹ ਕਰਨੀ ਚਾਹੀਦੀ ਆ। ਪਰ ਇਹ ਗੱਲਾਂ ਦੇ ਪਿੱਛੇ ਹੁਣ SHARRY MAAN ਕਿੰਨਾ ਕਿਹੜਾ ਕਿ ਉਹ ਸਾਫ਼ ਤੌਰ 'ਤੇ ਸਾਹਮਣੇ ਆਉਂਦਾ ਆ ਜਾਂ ਨਵੇਂ ਗਾਣੇ ਕੱਢਦਾ ਆ, ਕਿਉਂਕਿ ਸਾਰਿਆਂ ਨੂੰ ਇੰਤਜ਼ਾਰ ਆ ਯਾਰ ਯਾਰ ਅਣਮੁੱਲੇ ਉਹਦੀ ਇੰਨੀ ਵਧੀਆ ਐਲਬਮ ਆਈ ਸੀਗੀ। ਉਸ ਤੋਂ ਬਾਅਦ ਆਪਾਂ ਇਹ ਵੀ ਗੱਲ ਕਰ ਸਕਦੇ ਹਾਂ ਕਿ SHARRY MAAN ਦਾ ਉਹ ਮਾਂ ਵਾਲਾ ਗਾਣਾ ਕਿ ਮਾਂ ਤੇਰੀ ਆਟੇ ਦੀ ਚਿੜੀ, ਉਹ ਗਾਣਿਆਂ ਦੇ ਕਰਕੇ SHARRY MAAN ਨੂੰ ਇੰਨਾ ਹੀ ਜ਼ਿਆਦਾ ਮੈਂ ਕਹਿੰਦਾ ਰੀਚ ਮਿਲੀ ਸੀਗੀ। SHARRY MAAN Punjab ਦੇ ਉੱਤੇ ਛਾਇਆ ਫਿਰਨ ਦਿਆ ਸੀਗਾ, ਆਪਣੇ ਟਾਈਮ ਦਾ ਇੱਕ ਸਾਫ਼ ਸੁਥਰਾ ਗਾਇਕ ਸੀਗਾ। ਸੈਡ Song ਦੇ ਉੱਤੇ ਇੰਨੇ ਵਧੀਆ ਵਧੀਆ ਜਿਹੜੇ ਗਾਣੇ ਵੀ SHARRY MAAN ਨੇ ਗਾਏ ਨੇ, ਜਿਨ੍ਹਾਂ ਨੂੰ ਹਾਲੇ ਤੱਕ ਲੋਕ ਸੁਣਦੇ ਨੇ। ਆਪਾਂ ਜੇਕਰ YouTube 'ਤੇ ਤੁਸੀਂ ਅੱਜ ਵੀ ਸਰਚ ਕਰ ਸਕਦੇ ਹੋ, ਜੇਕਰ ਤੁਸੀਂ YouTube ਦੇ ਉੱਤੇ ਕੋਈ ਵੀ ਗਾਣਾ ਸੁਣੋਗੇ ਉਹਦੇ ਵਿੱਚ ਲਿਖਿਆ ਜਾਵੇਗਾ ਕਿ ਐਨੀ ਲੈਜੈਂਡ 2026, ਕਿ ਕੋਈ ਇੱਦਾਂ ਦਾ ਬੰਦਾ ਹੈਗਾ ਜਿਹੜਾ 2026 ਦੇ ਵਿੱਚ ਵੀ SHARRY MAAN ਦੇ ਇਹਨਾਂ ਗਾਣਿਆਂ ਨੂੰ ਸੁਣਦਾ, ਕਿਉਂਕਿ ਉਹ ਗਾਣੇ ਅੱਜ ਤੋਂ 8 ਸਾਲ ਪਹਿਲਾਂ, 9 ਸਾਲ, 10 ਸਾਲ ਪਹਿਲਾਂ ਜਿਹੜੇ ਕਿ ਉਹ ਗਾਣੇ ਆਏ ਨੇ, ਪਰ ਅੱਜ ਵੀ SHARRY MAAN ਦੇ ਗਾਣੇ ਜਿਹੜੇ ਕਿ ਉਹ ਡੀਜਿਆਂ ਦੇ ਉੱਤੇ ਵੱਜਦੇ ਨੇ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।